ਦੁੱਖ ਇਸ ਗੱਲ ਦਾ ਹੈ ਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਇਹ ਹੋ ਰਿਹਾ ਹੈ ਕਿ ਲੜਾਈ ਲੜਨ ਤੋਂ ਬਾਅਦ ਜਿਨ੍ਹਾਂ ਨੇ ਗੋਲੀਆਂ ਮਾਰੀਆਂ, ਜਿਨ੍ਹਾਂ ਨੇ ਕਤਲ ਕੀਤੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੋਵੇ, ਇਹ ਪਹਿਲੀ ਵਾਰੀ ਹੋਇਆ। ਜਦੋਂ ਕਿਤੇ ਵੀ ਕਿਤੇ ਅਜਿਹਾ ਕੁਝ ਹੁੰਦਾ ਹੈ, ਜੁਰਮ ਹੁੰਦਾ ਹੈ, ਉਦੋਂ ਇਹ ਆਮ ਹੈ ਗੱਲ ਕਿ ਉਸ ਤੋਂ ਬਾਅਦ ਇਨਵੈਸਟੀਗੇਸ਼ਨਾਂ ਹੁੰਦੀਆਂ ਨੇ, ਜਾਂਚਾਂ ਹੁੰਦੀਆਂ, ਪੜਤਾਲਾਂ ਹੁੰਦੀਆਂ ਨੇ। ਉਹ ਜਿਹੜੀ ਜਾਂਚ ਹੁੰਦੀ ਆ, ਜਿਹੜੀ ਪੜਤਾਲ ਹੁੰਦੀ ਹੈ, ਉਸ ਜਾਂਚ ਪੜਤਾਲ ਦੇ ਉੱਤੇ ਤੈਅ ਹੁੰਦੀ ਹੈ ਗੱਲ ਕਿ ਕਿੰਨਾ ਕਸੂਰ ਸੀ, ਕਿਉਂ ਕੀਤਾ ਇਹ। ਪਰ ਸਵਾਲ ਇਹ ਹੈ ਕਿ ਇੱਥੇ ਜੋ ਕੁਝ ਹੋਇਆ, ਜਦੋਂ ਅਸੀਂ ਗੁਲਾਮ ਸੀ ਹਿੰਦੁਸਤਾਨ ਦੇ ਲੋਕ, ਉਸ ਵਕਤ ਮੇਰੇ ਤੋਂ ਪਹਿਲਾਂ ਵੀਰਾਂ ਨੇ ਇੱਥੇ ਗੱਲ ਕੀਤੀ ਹੈ ਜਲਿਆਂਵਾਲੇ ਬਾਗ ਦੀ, ਉਦੋਂ ਹੋਇਆ ਸੀ ਕਿ ਜਦੋਂ ਜਲਿਆਂਵਾਲੇ ਬਾਗ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਸਾਡੇ ਅੰਦੋਲਨਕਾਰੀਆਂ ਨੂੰ ਗੋਲੀਆਂ ਮਾਰੀਆਂ ਗਈਆਂ, ਸ਼ਹਾਦਤਾਂ ਹੋ ਗਈਆਂ, ਉਸ ਤੋਂ ਬਾਅਦ ਉਸ ਵਿਅਕਤੀ ਨੂੰ ਸਨਮਾਨਿਤ ਕੀਤਾ ਗਿਆ। ਇਹ ਉਹਨਾਂ ਦੀ ਸਰਕਾਰ ਸੀ, ਉਹ ਕਰ ਸਕਦੀ ਸੀ, ਇਹ ਉਹ ਕਰ ਸਕਦੇ ਸੀ। ਲੇਕਿਨ ਇੱਥੇ ਅਸੀਂ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਤੋਂ ਬਾਅਦ ਅਸੀਂ ਕਹਿੰਦੇ ਹਾਂ, ਅਸੀਂ ਮੰਨਦੇ ਹਾਂ ਕਿ ਅਸੀਂ ਆਜ਼ਾਦ ਭਾਰਤ ਦੇ ਵਿੱਚ ਰਹਿੰਦੇ ਹਾਂ, ਅਸੀਂ ਇੱਕ ਸੰਵਿਧਾਨ ਦੇ ਦਾਇਰੇ 'ਚ ਰਹਿੰਦੇ ਹਾਂ, ਸਾਨੂੰ ਬਾਕਾਇਦਾ ਇੱਕ ਸੰਵਿਧਾਨ ਮਿਲਿਆ ਤੇ ਉਹ ਸੰਵਿਧਾਨ ਸਾਨੂੰ ਕੁਝ ਅਧਿਕਾਰ ਦਿੰਦਾ ਹੈ ਤੇ ਉਹਦੇ ਚੋਂ ਇੱਕ ਅਧਿਕਾਰ ਮਿਲਿਆ ਹੋਇਆ ਸਾਨੂੰ ਕਿ ਜੇ ਕਿਤੇ ਵੀ ਸਰਕਾਰ ਵੱਲੋਂ ਸਾਡੇ ਨਾਲ ਬੇਇਨਸਾਫੀ, ਤੇ ਜਦੋਂ
ਚਲਾਈ।
ਸੰਵਿਧਾਨ ਦੇ ਦਿੱਤੇ ਹੋਏ ਇਸ ਰਾਈਟ ਦੇ ਉੱਤੇ ਜੇ ਗੱਲ ਕਰੀਏ ਤਾਂ ਫਿਰ ਸੰਵਿਧਾਨ ਦੀ ਉਲੰਘਣਾ ਉਹਨਾਂ ਲੋਕਾਂ ਨੇ ਕੀਤੀ ਜਿਨ੍ਹਾਂ ਨੇ ਸਾਨੂੰ ਇੱਥੇ ਰੋਕਿਆ।
ਸਾਡਾ ਸੰਵਿਧਾਨ ਸਾਨੂੰ ਅਧਿਕਾਰ ਦਿੰਦਾ ਹੈ ਆਪਣੀ ਸਰਕਾਰ ਨੂੰ ਆਪਦੀਆਂ ਮੰਗਾਂ, ਆਪਦੇ ਮੁੱਦੇ, ਆਪਦੇ ਮਸਲੇ ਦੱਸਣੇ।
ਹਾਂਜੀ। ਕਿਵੇਂ?
ਸਾਨੂੰ ਰਾਈਟ ਮਿਲਿਆ ਹੋਇਆ ਹੈ ਸਾਡੇ ਸੰਵਿਧਾਨ ਵੱਲੋਂ।
ਤੁਸੀਂ ਬੋਲ ਕੇ WhatsApp ਕਰ ਦਿਓ, ਸਮਝ ਨਹੀਂ ਆ ਰਹੀ।
ਤੇ ਉਹ ਜਿਹੜਾ ਸੰਵਿਧਾਨ ਬਣਦੀ ਸੀ, ਜ਼ਿੰਮੇਵਾਰੀ ਸਰਕਾਰ ਦੀ, ਇੱਥੋਂ ਦੇ ਸਿਸਟਮ ਦੀ, ਇਹਨਾਂ ਅਧਿਕਾਰੀਆਂ ਦੀ ਇੱਕ ਰਿਸਪੌਂਸਿਬਿਲਟੀ ਸੀ ਕਿ ਅਸੀਂ ਭਾਰਤ ਦੇ ਨਾਗਰਿਕ ਹੈ, ਸਾਨੂੰ ਸੇਫ ਰੱਖਦੇ ਹੋਏ ਦਿੱਲੀ ਤੱਕ ਲੈ ਕੇ ਜਾਂਦੇ ਤੇ ਵਾਪਸ ਸਾਨੂੰ ਸੇਫ ਉਸੇ ਤਰ੍ਹਾਂ ਆਪਦੇ ਘਰਾਂ ਤੱਕ ਪਹੁੰਚਦਾ ਕਰਦੇ। ਸੰਵਿਧਾਨ ਮੁਤਾਬਕ ਰਾਈਟ ਬਣਦਾ ਸੀ, ਤੁਹਾਡਾ ਅਧਿਕਾਰ ਸੀ। ਲੇਕਿਨ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ, ਇੱਥੇ ਰੋਕ ਲਿਆ। ਪਹਿਲੀ ਤਾਂ ਉਲੰਘਣਾ ਸੰਵਿਧਾਨ ਦੀ ਇੱਥੇ ਹੋਈ ਤੇ ਸਾਨੂੰ ਇੱਥੇ ਰੋਕਿਆ ਗਿਆ, ਗਲਤ ਰੋਕਿਆ ਗਿਆ। ਤੇ ਦੂਸਰੀ, ਅਸੀਂ ਮੰਗਿਆ ਕਿ ਇਨਸਾਫ ਮਿਲਣਾ ਚਾਹੀਦਾ ਹੈ, ਜਾਂਚ ਹੋਣੀ ਚਾਹੀਦੀ ਹੈ ਕਿ ਸ਼ੁਭਕਰਨ ਦੀ ਸ਼ਹਾਦਤ ਦਾ ਜ਼ਿੰਮੇਵਾਰ ਕੌਣ ਹੈ, ਕਿਹਨੇ ਗੋਲੀ ਮਾਰੀ, ਕੀ ਉਹ ਗੋਲੀ ਮਾਰਨ ਦੇ ਅਧਿਕਾਰ ਸਰਕਾਰ ਨੇ ਦਿੱਤੇ, ਉਹ ਹੁਕਮ ਸਰਕਾਰ ਨੇ ਦਿੱਤੇ, ਕਿਹੜੇ ਅਧਿਕਾਰੀ ਨੇ ਦਿੱਤੇ, ਕੌਣ ਜ਼ਿੰਮੇਵਾਰੀ ਚੱਕਦਾ ਹੈ ਉਹ ਸ਼ੁਭਕਰਨ ਦੇ ਗੋਲੀ ਮਾਰੀ ਗੋਲੀ ਮਾਰਨ ਦੀ। ਇਹ ਸਾਡਾ ਸੰਵਿਧਾਨ ਸਾਨੂੰ ਰਾਈਟ ਦਿੰਦਾ ਹੈ ਪੁੱਛਣ ਦਾ। ਲੇਕਿਨ ਇੱਥੇ ਕੀ ਕੀਤਾ ਆਪਾਂ ਲੋਕਾਂ ਨੇ? ਆਵਾਜ਼ ਚੁੱਕੀ, ਬਹੁਤ ਸਾਰੇ ਸਾਡੇ ਤੁਹਾਡਾ ਹਿੱਤ ਰੱਖਣ ਵਾਲੇ, ਤੁਹਾਡੇ ਨਾਲ ਪਿਆਰ ਕਰਨ ਵਾਲੇ ਲੋਕਾਂ ਨੇ ਪੀਆਈਐਲਾਂ ਪਾਈਆਂ, ਹਾਈ ਕੋਰਟ 'ਚ ਗੱਲ ਲੈ ਕੇ ਗਏ ਤੇ ਹਾਈ ਕੋਰਟ ਨੇ ਸੁਣਵਾਈ ਕਰਦਿਆਂ ਇੱਕ ਕਮਿਸ਼ਨ ਬਣਾਇਆ। ਕਮਿਸ਼ਨ ਦੋਸਤੋ, ਉਹ ਕਮਿਸ਼ਨ ਰਿਟਾਇਰ ਜੱਜ ਦੀ ਅਗਵਾਈ 'ਚ ਜਾਂਚ ਕਰਨੀ ਸੀ ਉਹਨੇ। ਤੇ ਜਦੋਂ ਕਮਿਸ਼ਨ ਬਣਦਾ ਹੈ, ਉਸ ਵੇਲੇ haryana ਗਵਰਨਮੈਂਟ ਫਿਰ ਸੁਪਰੀਮ ਕੋਰਟ ਜਾਂਦੀ ਹੈ ਤੇ ਸੁਪਰੀਮ ਕੋਰਟ ਜਾ ਕੇ ਕਹਿੰਦੇ ਕੀ ਹੈ ਕਿ ਜੇਕਰ ਇਸ ਕਮੇਟੀ ਨੇ, ਇਸ ਕਮਿਸ਼ਨ ਨੇ ਜਾਂਚ ਕੀਤੀ ਤਾਂ ਸਾਡੇ ਅਫਸਰਾਂ ਦੇ ਮਨੋਬਲ ਡਿੱਗਣਗੇ, ਉਹਨਾਂ ਦਾ ਹੌਸਲਾ ਡਿੱਗੇਗਾ। ਇਹ ਕਿਹਾ ਸੁਪਰੀਮ ਕੋਰਟ 'ਚ ਲਿਖਿਆ ਪਿਆ ਇਹਨਾਂ ਵੱਲੋਂ। ਫਿਰ ਇਹ ਕਿਹਾ ਕਿ ਜੇ ਜਾਂਚ ਮੁਕੰਮਲ ਹੁੰਦੀ ਹੈ ਤਾਂ ਭਵਿੱਖ ਦੇ ਵਿੱਚ ਕੋਈ ਵੀ ਗੋਲੀ ਚਲਾਉਣ ਲੱਗਾ ਹਿਚਕਚਾਏਗਾ, ਰੁਕੇਗਾ, ਉਹਦਾ ਹੱਥ ਗੋਲੀ ਨਹੀਂ ਚਲਾਏਗਾ।
ਇਹ ਦੋਨੋਂ ਗੱਲਾਂ ਆਪਣੇ ਆਪ ਸਪਸ਼ਟ ਕਰਦੀਆਂ ਕਿ ਗੋਲੀ haryana ਗਵਰਨਮੈਂਟ ਵੱਲੋਂ ਸਾਡੇ ਸ਼ੁਭਕਰਨ ਦੇ ਮਾਰੀ ਗਈ। ਇਹ ਸਪਸ਼ਟ ਕਰਦੀਆਂ ਦੋਨੋਂ ਗੱਲਾਂ। ਤੇ ਜੇ ਇਹ ਗੱਲਾਂ ਸਪਸ਼ਟ ਕਰਦੀਆਂ ਤਾਂ ਸਾਡਾ ਸੰਵਿਧਾਨ ਸਾਨੂੰ ਰਾਈਟ ਦਿੰਦਾ ਹੈ ਕਿ ਅਸੀਂ ਇਨਸਾਫ ਮੰਗੀਏ, ਤੇ ਜਿੱਥੋਂ ਅਸੀਂ ਇਨਸਾਫ ਮੰਗਦੇ ਹਾਂ, ਸਾਡੀ ਮਾਨਯੋਗ ਨਿਆਂਪਾਲਿਕਾ, ਸਾਡੀ ਰਿਸਪੈਕਟਡ ਹਾਈ ਕੋਰਟ ਤੇ ਸੁਪਰੀਮ ਕੋਰਟ, ਉਹਨਾਂ ਦਾ ਬਣਦਾ ਕੀ ਸੀ? ਉਹਨਾਂ ਨੂੰ ਉਹਨਾਂ ਦਾ ਫਰਜ਼ ਬਣਦਾ ਸੀ ਇਸ ਗੱਲ ਦੀ ਪੜਤਾਲ ਕਰਨ ਦਾ ਕਿ ਇਸ ਕਮੇਟੀ ਦੇ ਖਿਲਾਫ ਜੇ haryana ਗਵਰਨਮੈਂਟ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਉਹਨਾਂ ਦੋਸ਼ੀ ਅਧਿਕਾਰੀਆਂ ਦੇ ਉੱਤੇ ਸ਼ੈਲਟਰ ਕਰਨ ਦਾ ਕੰਮ ਕਰਦੀ ਹੈ, ਉਹਨਾਂ ਦੀ ਰਾਖੀ ਕਰਦੀ ਹੈ, ਤਾਂ ਫਿਰ ਬਹੁਤ ਖਤਰਨਾਕ ਹੋਏਗਾ ਜੇਕਰ ਹਰਿਆਣੇ ਦੇ ਅਧਿਕਾਰੀ ਇਹਦੀ ਜਾਂਚ ਕਰਨਗੇ। ਤਾਂ ਨਿਆਂ ਦੇਣਾ ਸੀ ਸਾਡੀ ਮਾਨਯੋਗ ਹਾਈ ਕੋਰਟ ਨੇ ਸਾਨੂੰ ਨਿਆਂ ਦੇਣਾ ਬਣਦਾ ਸੀ। ਉੱਥੇ ਇਹ ਕਰਨਾ ਚਾਹੀਦਾ ਸੀ ਕਿ ਹਰਿਆਣੇ ਦੇ ਅਧਿਕਾਰੀਆਂ ਨੂੰ ਇਨਵੈਸਟੀਗੇਸ਼ਨ ਦੇਣ ਦੀ ਬਜਾਏ ਇੰਡੀਪੈਂਡੈਂਟ ਕਿਸੇ ਅਥਾਰਟੀ ਨੂੰ ਉਹ ਸਾਡੀ ਇਨਵੈਸਟੀਗੇਸ਼ਨ ਦਿੰਦੇ, ਜਾਂਚ ਹੁੰਦੀ, ਪੜਤਾਲ ਹੁੰਦੀ। ਅੱਜ ਇਹਨਾਂ ਦੇ ਕੁੱਤੇ ਭੌਂਕਣ ਲੱਗੇ ਹੋਏ ਨੇ। ਅੱਜ ਜਿਹੜਾ ਆਪਣਾ ਪੰਜਾਬ ਵਾਲਾ ਹੈ, ਕਹਿੰਦਾ ਸ਼ੁਭਕਰਨ ਦੀ ਮੌਤ ਦੇ ਜ਼ਿੰਮੇਵਾਰ ਕਿਸਾਨ ਨੇ, ਅੰਦੋਲਨਕਾਰੀ ਨੇ। ਹੋਣ ਦਿਓ, ਕੱਢੋ ਭਾਜਪਾ ਦੇ ਖੇਤਰ ਤੋਂ ਬਾਹਰ ਜਾਂਚ, ਫਿਰ ਦੱਸਾਂਗੇ ਕਿ ਸ਼ੁਭਕਰਨ ਦੀ ਮੌਤ ਦਾ ਜ਼ਿੰਮੇਵਾਰ ਕੌਣ ਹੈ। ਫਿਰ ਦੱਸਾਂਗੇ ਸਾਡੇ ਪੰਜ ਕਿਸਾਨਾਂ ਦੀਆਂ ਅੱਖਾਂ ਦੀ ਰੋਸ਼ਨੀ ਖੋਹਣ ਦਾ ਜ਼ਿੰਮੇਵਾਰ ਕੌਣ ਹੈ। ਦੱਸਾਂਗੇ ਫਿਰ ਸਾਰਾ ਕੁਝ। ਲੇਕਿਨ ਜਦੋਂ ਤੁਸੀਂ ਇਹ ਕਰੋਗੇ, ਤੁਸੀਂ ਇਮਾਨਦਾਰੀ ਨਾਲ ਸੋਚ ਕੇ ਦੇਖੋ, ਜੇ ਗੋਲੀਆਂ ਮਾਰਨ ਦੇ ਉਹਨਾਂ ਦੇ ਵਿੱਚ ਕਿਹਦੇ ਕਿਹਦੇ ਨਾਂ ਆਉਂਦੇ ਨੇ, ਵਿਚਾਰੋ ਤਾਂ ਸਹੀ। ਆ ਇੱਥੋਂ ਜੀਂਦ ਦੀ ਐਸਐਸਪੀ ਦਾ ਨਾਮ ਆਉਂਦਾ ਹੈ, ਇੱਥੋਂ ਤੁਹਾਡਾ ਪਰਲੇ ਪਾਸੋਂ ਵਾਲੇ ਤੇ ਐਸਐਸਪੀ ਦਾ, ਕਰਨਾਲ ਦੇ ਆਈਜੀ ਦਾ, ਤੇ ਨਾਲ ਤਿੰਨ ਡੀਐਸਪੀ ਨੇ, ਜਿਨ੍ਹਾਂ ਨੂੰ ਇਹ ਕਿਹਾ ਕਿ ਇਹਨਾਂ ਨੇ ਅੰਦੋਲਨਕਾਰੀਆਂ ਨੂੰ ਰੋਕਿਆ, ਇਹਨਾਂ ਨੂੰ ਗੈਲੰਟਰੀ ਅਵਾਰਡ ਮਿਲਣੇ ਚਾਹੀਦੇ ਨੇ। ਗੈਲੰਟਰੀ ਅਵਾਰਡ ਦਾ ਮਤਲਬ ਹੁੰਦਾ ਬਹਾਦਰੀ ਦੇ ਇਨਾਮ ਮਿਲਣੇ ਚਾਹੀਦੇ ਨੇ।
ਹੈਲੋ,
ਇਹ ਕਿਹਾ haryana ਗਵਰਨਮੈਂਟ ਨੇ। ਇਹਦਾ ਮਤਲਬ haryana ਗਵਰਨਮੈਂਟ ਨੇ ਮੋਹਰ ਲਾਤੀ ਕਿ ਜਿਹੜਾ ਇਹਨਾਂ ਲੋਕਾਂ ਨੂੰ ਰੋਕਿਆ, ਜਿਸ ਤਰੀਕੇ ਦੇ ਨਾਲ ਰੋਕਿਆ, ਗੋਲੀਆਂ ਚਲਾ ਕੇ ਰੋਕਿਆ, ਗੋਲੀਆਂ ਮਾਰ ਕੇ ਰੋਕਿਆ, ਉਹ ਇਹਨਾਂ ਬਹਾਦਰ ਅਫਸਰਾਂ ਨੇ ਰੋਕਿਆ।
ਬੋਲੀਏ। WhatsApp message ਕਰੋ, WhatsApp ਮੈਸੇਜ।
ਇਹ ਉਸ ਹੁਕਮ ਦੇ ਰਾਹੀਂ ਉਹਨਾਂ ਉਸ ਰਿਪੋਰਟ ਦੇ ਵਿੱਚੋਂ ਕਲੀਅਰ ਹੋ ਗਿਆ। ਤਾਂ ਫਿਰ ਇੱਥੇ ਮਾਨਯੋਗ ਸੁਪਰੀਮ ਕੋਰਟ, ਮਾਨਯੋਗ ਹਾਈ ਕੋਰਟ, ਉਹਨਾਂ ਨੂੰ ਆਪਣੇ ਆਪ ਇਹਨਾਂ ਤੇ ਜਾਂਚ ਕਰਨੀ ਕਰਨ ਵਾਲੀ ਕਮੇਟੀ ਵੱਖਰੇ ਤੌਰ ਤੇ ਬਣਾਉਣੀ ਚਾਹੀਦੀ ਸੀ। ਕਿਸੇ ਰਿਟਾਇਰਡ ਜੱਜ ਦੀ ਅਗਵਾਈ 'ਚ ਕਮੇਟੀ ਬਣਦੀ, ਪੜਤਾਲ ਹੁੰਦੀ, ਪਤਾ ਲੱਗਦਾ ਸੱਚਾਈ ਕੀ ਹੈ। ਸੋ ਉਹਦੇ ਚੋਂ ਡਿਊਟੀ ਕਿਹਦੀ ਲਾਈ ਗਈ ਹੈ? ਝੱਜਰ ਦੇ ਐਸਐਸਪੀ ਦੀ। ਜੇ ਝੱਜਰ ਦਾ ਐਸਐਸਪੀ, ਹਰਿਆਣੇ ਦਾ ਇੱਕ ਅਧਿਕਾਰੀ ਐਸਪੀ, ਡੀਐਸਪੀ ਜਾਂ ਆਈਜੀ, ਡੀਆਈਜੀ ਕੋਈ ਇਨਵੈਸਟੀਗੇਸ਼ਨ ਕਰੇਗਾ ਤਾਂ ਉਹ ਕੀ ਲਿਖੇਗਾ? ਕੀ ਇਹ ਲਿਖੇਗਾ ਕਿ ਇਹਦੇ ਜ਼ਿੰਮੇਵਾਰ, ਇਹਨਾਂ ਦੇ ਜੁਰਮ ਕਰਨ ਦੇ ਦਾ ਜਿਹੜਾ ਸਿਹਰਾ ਜਿਹੜਾ ਜਾਂਦਾ ਹੈ, ਉਹ ਆ ਅਧਿਕਾਰੀਆਂ ਨੂੰ ਜਾਂਦਾ? ਲਿਖੇਗਾ? ਨਹੀਂ ਲਿਖੇਗਾ। ਕਿਉਂ ਨਹੀਂ ਲਿਖੇਗਾ? ਕਿਉਂਕਿ ਜਿਹੜੀ ਸਰਕਾਰ ਦੇ ਅੰਦਰ ਹੈ, ਉਹੀ ਸਰਕਾਰ ਸੁਪਰੀਮ ਕੋਰਟ ਜਾ ਕੇ ਉਹਨਾਂ ਦੀ ਰਾਖੀ ਕਰਦੀ ਹੈ, ਉਹਨਾਂ ਦੀ ਸੁਰੱਖਿਆ ਕਰਦੀ ਹੈ, ਤਾਂ ਉਹ ਸਰਕਾਰ ਦੇ ਖਿਲਾਫ ਇਨਵੈਸਟੀਗੇਸ਼ਨ ਨਹੀਂ ਜਾਏਗੀ, ਸਾਨੂੰ ਇਨਸਾਫ ਮਿਲਣ ਦੀ ਉਮੀਦ ਨਹੀਂ ਹੈ। ਇਸ ਕਰਕੇ ਇਹ ਫੈਸਲਾ ਲਿਆ ਗਿਆ ਕਿ ਪੂਰੇ ਭਾਰਤ ਦੇ ਅੰਦਰ bjp ਦੇ ਪੁਤਲੇ ਜਲਾਏ ਜਾਣਗੇ।
ਉਹ ਮੈਂ ਨਾ ਪ੍ਰਧਾਨ ਜੀ ਕੋ ਲਾਈਵ ਚੱਲ ਰਹਾ ਹੂੰ, ਪ੍ਰਧਾਨ ਜੀ ਲਾਈਵ ਹੈ, ਮੇਰੇ ਹਾਥ ਮੇਂ ਹੈ ਫੋਨ, ਪ੍ਰਧਾਨ ਜੀ ਕਾ।
ਪੂਰੇ ਭਾਰਤ ਦੇ ਅੰਦਰ ਇਹ ਪੁਤਲੇ ਜਲਾਉਣ ਦਾ ਪ੍ਰੋਗਰਾਮ ਲਿਖਿਆ ਗਿਆ। ਦੋਸਤੋ, ਇੱਕ ਗੱਲ ਹੋਰ ਧਿਆਨ ਦੇ ਕੇ ਸੁਣਿਓ, ਇਹ ਹੋ ਕਿਉਂ ਰਿਹਾ ਹੈ? ਸਮਝਣ ਵਾਲੀ ਗੱਲ ਹੈ। ਇਹ ਆਈਡੀਓਲੋਜੀ ਤੋਂ ਹੋ ਰਿਹਾ, ਜੋ ਕੁਝ ਵੀ ਹੋ ਰਿਹਾ ਹੈ, ਇਹ ਇੱਕ ਸੋਚੀ ਸਮਝੀ ਚਾਲ ਦੇ ਤਹਿਤ ਹੋ ਰਿਹਾ ਹੈ। ਅਡਾਨੀਆਂ ਤੇ ਅੰਬਾਨੀਆਂ ਦੇ ਚਮਚੇ ਬਣ ਕੇ, ਉਹਨਾਂ ਦੇ ਚੇਲੇ ਚਪਟੇ ਬਣ ਕੇ, ਉਹਨਾਂ ਦੇ ਹੱਥ 'ਚ ਤੁਹਾਡੇ ਭਾਰਤ ਦੇ ਸਾਰੇ ਦੇ ਸਾਰੇ ਨੈਚੁਰਲ ਸੋਰਸਸ ਦੇਣ ਦੀ ਇੱਕ ਸਾਜ਼ਿਸ਼ ਦੇ ਨਾਲ ਇਹ ਹੋ ਰਿਹਾ ਹੈ। ਕਿਉਂ ਹੋ ਰਿਹਾ ਹੈ? ਉਹਨਾਂ ਨੂੰ ਪਤਾ ਹੈ ਕਿ ਜਦੋਂ ਅਸੀਂ ਪਾਣੀਆਂ ਤੇ ਕਬਜ਼ਾ ਕਰਾਂਗੇ, ਲੋਕ ਅੰਦੋਲਨ ਕਰਨਗੇ। ਉਹਨਾਂ ਨੂੰ ਪਤਾ ਹੈ ਜਦੋਂ ਅਸੀਂ ਧਰਤੀ ਤੇ ਕਬਜ਼ਾ ਕਰਾਂਗੇ, ਲੋਕ ਅੰਦੋਲਨ ਕਰਨਗੇ। ਉਹਨਾਂ ਨੂੰ ਪਤਾ ਹੈ ਕਿ ਜਦੋਂ ਅਸੀਂ ਜੰਗਲਾਂ ਤੇ ਕਬਜ਼ੇ ਕਰਾਂਗੇ, ਲੋਕ ਅੰਦੋਲਨ ਕਰਨਗੇ। ਇਸ ਕਰਕੇ ਅੰਦੋਲਨਕਾਰੀਆਂ ਨੂੰ ਇੱਥੇ ਕੁਚਲ ਇੰਨਾ ਦਿਓ, ਇੰਨਾ ਕੁਚਲ ਦਿਓ ਕਿ ਭਾਰਤ ਦੇ ਵਿੱਚੋਂ ਕੱਲ ਨੂੰ ਕੋਈ ਆਦਮੀ ਅੰਦੋਲਨ ਕਰਨ ਦੀ ਹਿੰਮਤ ਨਾ ਕਰੇ।
ਇਹ ਸੋਚ ਕਿਉਂ ਹੈ? ਅਗਰ ਇਹ ਸੋਚ ਨਾ ਹੁੰਦੀ ਤਾਂ ਜਿੱਡਾ ਵੱਡਾ ਖਮਿਆਜਾ ਤੁਹਾਡੇ ਤੇ ਗੋਲੀਆਂ ਚਲਾਉਣ ਦਾ, ਤੁਹਾਡੇ ਨੌਜਵਾਨ ਨੂੰ ਸ਼ਹੀਦ ਕਰਨ ਦਾ ਇਸ ਪਾਰਟੀ ਨੇ ਭੁਗਤਿਆ, ਇਹ ਮੇਰਾ ਖਿਆਲ ਹੈ ਦੁਬਾਰਾ ਐਡੀ ਵੱਡੀ ਗਲਤੀ ਨਾ ਕਰਦੇ, ਫਿਰ ਐਡੀ ਵੱਡੀ ਗਲਤੀ ਨਾ ਕਰਦੇ। ਇਹ ਬੇਪਰਵਾਹ ਨੇ, ਇਹ ਬੇਧੜਕ ਨੇ। ਇਹਨਾਂ ਨੂੰ ਪਤਾ ਹੈ ਕਿ ਸਾਰੀ ਦੀ ਸਾਰੀ ਕਾਰਪੋਰੇਟ ਲੌਬੀ, ਸਾਰੇ ਦਾ ਸਾਰਾ ਸਰਮਾਏਦਾਰੀ ਢਾਂਚਾ ਇਹਨਾਂ ਦੇ ਮਗਰ ਖੜਾ ਹੈ ਔਰ ਉਹ ਸਰਮਾਏਦਾਰੀ ਢਾਂਚਾ ਇਹਨਾਂ ਨੂੰ ਇਹਨਾਂ ਦਾ ਵਾਲ ਵਿੰਗਾ ਨਹੀਂ ਹੋਣ ਦੇਗਾ। ਇਸ ਕਰਕੇ ਇਹ ਫੈਸਲਾ ਲਿਆ ਜਾ ਰਿਹਾ ਹੈ ਕਿ ਇਹਨਾਂ ਨੂੰ ਅਵਾਰਡ ਦਿਓ। ਅਵਾਰਡ ਇਸ ਲਈ ਦਿੱਤੇ ਜਾ ਰਹੇ ਨੇ ਕਿ ਕੱਲ੍ਹ ਨੂੰ ਆਪਾਂ ਦੇਖਿਆ ਪੰਜਾਬ ਵਾਲਿਆਂ ਨੇ ਖਾਸ ਤੌਰ ਤੇ ਜਦੋਂ ਕਿਸੇ ਐਨਕਾਊਂਟਰ ਦਾ ਮਾਮਲਾ ਆਉਂਦਾ ਸੀ, ਕਿਤੇ ਅਜਿਹੀਆਂ ਘਟਨਾਵਾਂ ਹੁੰਦੀਆਂ ਸੀ, ਤਾਂ ਜਿਹੜੇ ਕਿਸੇ ਨੌਜਵਾਨ ਨੂੰ ਐਨਕਾਊਂਟਰ ਕਰ ਦਿੰਦੇ ਸੀ, ਉਹ ਭਾਵੇਂ ਸਿਪਾਹੀ ਸੀ, ਥੋੜ੍ਹੇ ਜਿਹੇ ਚਿਰ ਦੇ ਵਿੱਚ ਉਹ ਡੀਐਸਪੀ ਦੀ ਫੀਤੀ ਲੱਗਣ ਲਾ ਕੇ ਘੁੰਮਦਾ ਫਿਰਦਾ ਨਜ਼ਰ ਆਉਂਦਾ ਸੀ। ਇਹ ਆਪਾਂ ਦੇਖਿਆ, ਆਪਣੇ ਲੋਕਾਂ ਨੇ ਹੰਢਾਇਆ। ਸੋ ਇਸ ਕਰਕੇ ਇਹ ਜਿਹੜੇ ਲੋਕਾਂ ਨੂੰ ਫੀਤੀਆਂ ਤੇ ਸਟਾਰਾਂ ਦੇ ਲਾਲਚ ਨੇ, ਉਹ ਲੋਕ ਬਥੇਰੇ ਜਿਹੇ ਉੱਠਣਗੇ ਜਿਹੜੇ ਅੰਦੋਲਨਕਾਰੀਆਂ ਤੇ ਗੋਲੀਆਂ ਚਲਾਉਣਗੇ, ਜਿਹੜੇ ਅੰਦੋਲਨਕਾਰੀਆਂ ਨੂੰ ਮਾਰਨਗੇ। ਪਰ ਭਰਾਵੋ, ਜੇ ਇਹ ਹਾਲਾਤ ਬਣਦੇ ਨੇ ਤਾਂ ਫਿਰ ਸਾਡੇ ਲਈ ਹੋਰ ਵੀ ਗੰਭੀਰਤਾ ਪੂਰਵਕ ਢੰਗ ਦੇ ਨਾਲ ਸੋਚਣ ਦਾ ਵਿਸ਼ਾ ਹੈ ਕਿ ਫਿਰ ਇਹਨਾਂ ਨੇ ਮੱਥ ਲਿਆ ਕਿ ਅਸੀਂ ਇਹਨਾਂ ਤੋਂ ਜ਼ਮੀਨਾਂ ਖੋਹਣੀਆਂ ਨੇ, ਇਹਨਾਂ ਨੇ ਮੱਥ ਲਿਆ ਕਿ ਅਸੀਂ ਇਹਨਾਂ ਤੋਂ ਜੰਗਲ ਖੋਹਣਾ ਹੈ, ਇਹਨਾਂ ਨੇ ਮੱਥ ਲਿਆ ਕਿ ਇਹਨਾਂ ਦਾ ਪਾਣੀ ਅਸੀਂ ਆਪਦੇ ਕਬਜ਼ੇ 'ਚ ਲੈਣਾ ਹੈ, ਸਾਰਾ ਮਾਈਨਿੰਗ ਸਿਸਟਮ ਆਪਦੇ ਕਬਜ਼ੇ 'ਚ ਲੈਣਾ ਹੈ ਤੇ ਆਪਦੇ ਮਿੱਤਰਾਂ ਨੂੰ ਦੇਣਾ ਹੈ। ਤਾਂ ਪਿਆਰੇ ਮਿੱਤਰੋ, ਫਿਰ ਇਹਦੇ 'ਚ ਇੱਕੋ ਹੀ ਰਸਤਾ ਬਚਦਾ ਹੈ, ਜਾਂ ਤਾਂ ਧੌਣ ਨੀਵੀਂ ਕਰਕੇ ਬੱਕਰੇ ਦੀ ਤਰ੍ਹਾਂ ਇਸ ਲਈ ਤਿਆਰ ਹੋ ਜਾਈਏ ਕਿ ਭਾਈ ਸਾਡਾ ਕਤਲ ਕਰ ਲਓ, ਤੇ ਜਾਂ ਫਿਰ ਹਿੱਕ ਡਾਹ ਕੇ ਲੜਨ ਦੇ ਲਈ ਤਿਆਰ ਹੋ ਜਾਈਏ ਕਿ ਸਾਡੀ ਆਉਣ ਵਾਲੀ ਪੀੜ੍ਹੀ, ਸਾਡੀ ਆਉਣ ਵਾਲੀ ਨਸਲ, ਜਿਹੜੇ ਭਵਿੱਖ ਦੇ ਵਿੱਚ ਸਾਡੇ ਬੱਚੇ ਆ ਰਹੇ ਨੇ, ਉਹਨਾਂ ਬੱਚਿਆਂ ਨੂੰ ਕਿਵੇਂ ਜਿਉਂਦੇ ਰੱਖਣਾ ਹੈ। ਫਿਰ ਇਹਨੂੰ ਤਾਂ ਸੋਚਣ ਲਈ ਮਜਬੂਰ ਹੋਣਾ ਪਏਗਾ, ਇਹ ਵਿਚਾਰ ਕਰਨੀ ਪਏਗੀ ਕਿ ਜੇਕਰ ਜ਼ਮੀਨ ਉਹਨਾਂ ਕੋਲੇ ਚਲੀ ਗਈ, ਜੇਕਰ ਸਾਰੇ ਸੋਰਸ ਉਹਨਾਂ ਕੋਲੇ ਚਲੇ ਗਏ, ਤਾਂ ਫਿਰ ਤੁਹਾਡੇ ਬੱਚੇ ਦਿਹਾੜੀ ਕਰਨਗੇ। ਸੋਚ ਲਿਓ, ਤਾਂ ਜਦੋਂ ਦਿਹਾੜੀ ਕਰਨ ਨਿਕਲੇ ਉਸ ਵੇਲੇ ਇਹ ਪਚਵੰਜਾ ਪਰਸੈਂਟ ਲੋਕ ਇੱਕਦਮ ਮਜ਼ਦੂਰਾਂ ਵੱਲ ਨੂੰ ਧੱਕੇ ਗਏ। ਮਜ਼ਦੂਰਾਂ ਦੀ ਗਿਣਤੀ ਭਰਾਵੋ ਅੱਜ ਨਾਲੋਂ ਢਾਈ ਗੁਣਾ ਹੋ ਜਾਏਗੀ। ਜਦੋਂ ਮਜ਼ਦੂਰਾਂ ਦੀ ਗਿਣਤੀ ਵਧਣੀ ਹੈ, ਉਸ ਵੇਲੇ ਮਜ਼ਦੂਰੀ ਦੇਣ ਵਾਲਿਆਂ ਨੇ ਮਜ਼ਦੂਰੀ ਨਾਲ ਸ਼ਾਮਲ ਹੋ ਗਏ, ਉਹ ਮਜ਼ਦੂਰੀ ਦਾ ਰੇਟ ਲਗਭਗ ਸਵਾ ਸੌ ਡੇਢ ਸੌ ਰੁਪਏ ਤੇ ਆਏਗਾ। ਕੀ ਸਵਾ ਜਾਂ ਡੇਢ ਸੌ ਰੁਪਈਆ ਕਮਾ ਕੇ ਆਪਣੇ ਪੂਰੇ ਪਰਿਵਾਰ ਦਾ ਢਿੱਡ ਪਾਲ ਲਓਗੇ? ਕੀ ਆਪਣੇ ਘਰੇ ਬੈਠੇ ਬਜ਼ੁਰਗ ਬਾਪੂ ਦੀ, ਬਜ਼ੁਰਗ ਮਾਂ ਦਾ ਇਲਾਜ ਕਰਵਾ ਲਓਗੇ? ਕੀ ਆਪਣੇ ਬੱਚਿਆਂ ਦੇ ਸਕੂਲ ਦੀਆਂ ਫੀਸਾਂ ਭਰ ਲਓਗੇ? ਕੀ ਸਾਡੇ ਘਰੇ ਬੈਠੀ ਇੱਕ ਨੌਜਵਾਨ ਧੀ ਦੇ ਤਨ ਢੱਕਣ ਦੇ ਲਈ ਕੱਪੜਾ ਖਰੀਦ ਲਓਗੇ? ਨਹੀਂ ਹੋਣਾ ਭਰਾਵੋ ਸਾਰਾ ਕੁਝ। ਉਸ ਵੇਲੇ ਬਜ਼ੁਰਗ ਮਾਂ, ਉਸ ਵੇਲੇ ਬਜ਼ੁਰਗ ਬਾਪ, ਜਿਹਨੇ ਤੁਹਾਨੂੰ ਆਪਦੀ ਡੰਗੋਰੀ ਮੰਨ ਕੇ ਜਨਮ ਦਿੱਤਾ ਦੋਸਤੋ, ਉਸ ਮਾਂ ਨੂੰ ਫਿਰ ਇਹ ਕਹਿਣਾ ਪਏਗਾ ਕਿ ਬੇਟੇ, ਮੈਨੂੰ ਕਿਸੇ ਹੋਟਲ ਤੇ ਛੱਡ ਕੇ ਆ, ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਭਾਂਡੇ ਮਾਂਜਿਆ ਕਰੂੰਗੀ ਤੇ ਮੈਂ ਉੱਥੋਂ ਰੋਟੀ ਖਾ ਲਿਆ ਕਰੂੰਗੀ, ਮੈਂ ਉੱਥੋਂ ਆਪਦਾ ਤਨ ਢੱਕਣ ਜੋਗਾ ਕੱਪੜਾ ਲੈ ਲੂੰਗੀ। ਕਿਤੇ ਬਾਪ ਨੂੰ ਇਹ ਕਹਿਣਾ ਪਏਗਾ ਕਿ ਮੈਨੂੰ ਕਿਸੇ ਦੇ ਸਟੋਰ ਦੀ ਰਾਖੀ ਬਹਾ, ਮੈਂ ਉੱਥੋਂ ਰੋਟੀ ਕਮਾ ਕੇ ਖਾ ਲੂੰਗਾ। ਸਾਡੀ ਧੀ ਨੂੰ ਇਹ ਕਹਿਣਾ ਪੈਣਾ ਕਿ ਮੈਨੂੰ ਵੀ ਡੈਡੀ ਕਿਸੇ ਫੈਕਟਰੀ ਦੇ ਵਿੱਚ ਨੌਕਰੀ ਕਰਨ ਜਾਣਗੇ। ਉਹ ਮੇਰੇ ਦੋਸਤੋ, ਜਦੋਂ ਉੱਥੇ ਜਾਣਗੀਆਂ, ਉੱਥੋਂ ਇੱਜ਼ਤਾਂ ਸਹੀ ਸਲਾਮਤ ਨਹੀਂ ਬਣਦੀਆਂ। ਲੜਾਈ ਤੁਹਾਡੀ ਇੱਜ਼ਤ ਦੀ ਹੈ, ਲੜਾਈ ਤੁਹਾਡੀਆਂ ਬੱਚਿਆਂ ਦੀ ਜ਼ਿੰਦਗੀ ਦੀ ਹੈ। ਸੋ ਇਸ ਲਈ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਲੜਾਈ ਨੂੰ ਹੋਰ ਮਜ਼ਬੂਤ ਕਰੀਏ। ਅੱਜ ਜਿਹੜੇ ਪੁਤਲੇ ਫੂਕਣ ਦਾ ਆਪਾਂ ਪ੍ਰੋਗਰਾਮ ਦਿੱਤਾ ਹੈ, ਉਹ ਇਸੇ ਲਈ ਦਿੱਤਾ ਕਿ ਇਸ ਸੋਚ ਨੂੰ ਜਿਹੜਾ ਕਦੇ ਅੰਗਰੇਜ਼ਾਂ ਨੇ ਗੋਲੀਆਂ ਚਲਾਈਆਂ ਸਾਡੇ ਜਲਿਆਂਵਾਲੇ ਬਾਗ ਦੇ ਵਿੱਚ ਅੰਦੋਲਨਕਾਰੀਆਂ ਤੇ, ਉਹਨਾਂ ਨੇ ਇਨਾਮ ਦਿੱਤੇ, ਉਹੀ ਸੋਚ ਦੇ ਵਿੱਚੋਂ ਉਪਜੇ ਹੋਏ ਲੋਕ ਅੱਜ ਇਹ ਇਨਾਮ ਦੇ ਰਹੇ ਨੇ ਆਪਣੇ ਉਹਨਾਂ ਅਫਸਰਾਂ ਨੂੰ। ਜੇ ਭਰਾਵੋ ਇਹ ਠੱਲ ਨਾ ਪਾਈ ਗਈ ਤਾਂ ਆਉਣ ਵਾਲੇ ਸਮੇਂ 'ਚ ਨਾ ਸੋਚੋ ਕਿ ਅੰਦੋਲਨ ਕਰ ਪਾਓਗੇ। ਆਹ ਕਾਨੂੰਨ ਲੈ ਕੇ ਆਏ ਨੇ ਪਿੱਛੇ ਦੇ, ਆਪਾਂ ਪੰਦਰਾਂ ਨੂੰ ਉਹਦੀਆਂ ਵੀ ਕਾਪੀਆਂ ਸਾੜੀਆਂ ਨੇ ਉਹਨਾਂ ਕਾਨੂੰਨਾਂ ਦੀਆਂ।
ਪਿੱਛੇ ਖੜ ਕੇ ਫੋਟੋ ਖਿੱਚੋ ਸਟੇਜ ਦੀ।
ਕੀ ਲੈ ਕੇ ਆਏ ਉਹ ਕਾਨੂੰਨ 'ਚ? ਅੱਗੇ ਧਾਰਾ ਇੱਕ ਸੌ ਚੁਤਾਲੀ ਡੀਸੀ ਲਾਉਂਦਾ ਸੀ, ਹੁਣ ਡੀਐਸਪੀ ਲਾਇਆ ਕਰੇਗਾ।
ਤਾਏ ਨੂੰ ਕਹਦੇ, ਤਾਏ ਨੂੰ ਖਿੱਚ ਲੂਗਾ।
ਅੱਗੇ ਤੁਹਾਨੂੰ ਤੁਹਾਨੂੰ ਪੰਦਰਾਂ ਦਿਨ ਤੋਂ ਵੱਧ ਰਿਮਾਂਡ ਤੇ ਨਹੀਂ ਸੀ ਰੱਖਿਆ ਜਾ ਸਕਦਾ, ਤੇ ਹੁਣ ਤਿੰਨ ਮਹੀਨਿਆਂ ਤੱਕ ਤੁਹਾਨੂੰ ਰਿਮਾਂਡ ਤੇ ਰੱਖ ਸਕਦੇ ਨੇ।
ਇਹਦੇ ਬਾਰੇ ਵੀ ਅਸੀਂ ਸਾਡੇ ਐਡਵੋਕੇਟ ਸਾਹਿਬਾਨਾਂ ਨਾਲ ਚਰਚਾ ਕਰ ਰਹੇ ਹਾਂ ਕਿ ਬਰੀਕੀ ਨਾਲ ਹੋਰ ਗੰਭੀਰਤਾ ਨਾਲ ਇਹਨੂੰ ਸਮਝਿਆ ਜਾਏ ਔਰ ਇਹਦੇ ਤੇ ਪ੍ਰੋਗਰਾਮ ਦਿੱਤਾ ਸੀ ਇਹਨਾਂ ਦੀਆਂ ਕਾਪੀਆਂ ਸਾੜਨ ਦਾ ਪੰਦਰਾਂ ਅਗਸਤ ਦਾ। ਸੋ ਸਾਡੀ ਬੇਨਤੀ ਹੈ, ਇਹਦੇ ਨਾਲ ਕਿਉਂ ਜੁੜਦੀ ਹੈ ਗੱਲ ਭਰਾਵੋ, ਕਿ ਅਗਲੇ ਤੁਹਾਨੂੰ ਜੂੜ ਪਾਉਣ ਦੇ ਲਈ, ਤੁਹਾਨੂੰ ਆਪਦੇ ਘਰੇ ਬੰਨ੍ਹ ਕੇ ਬਿਠਾਉਣ ਦੇ ਲਈ ਅਗਲੇ ਰੱਸੇ ਬੜੇ ਵੱਟੀ ਜਾਂਦੇ ਨੇ। ਤੁਹਾਡੇ ਸੰਵਿਧਾਨ, ਤੁਹਾਡੇ ਕਾਨੂੰਨ ਦੇ ਵਿੱਚ ਬੜੀਆਂ ਬੜੀਆਂ ਤਬਦੀਲੀਆਂ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਤੁਸੀਂ ਅੰਦੋਲਨ ਨਾ ਕਰ ਪਾਓ। ਸੋ ਇਸ ਲਈ ਆਪਾਂ ਅੱਜ ਇਹਦੇ ਵਿਰੋਧ ਦੇ ਵਿੱਚੋਂ ਇਹ ਪੁਤਲੇ ਪੂਰੇ ਭਾਰਤ ਦੇ ਵਿੱਚ ਫੂਕਣ ਦੀ ਇੱਕ ਪ੍ਰੋਗਰਾਮ ਦੇ ਕੇ ਉਲੀਕੇ ਹੋਏ ਪ੍ਰੋਗਰਾਮ ਦੇ ਮੁਤਾਬਕ ਅੱਜ ਇੱਥੇ ਖਨੌਰੀ ਬਾਰਡਰ ਦੇ ਉੱਤੇ, ਉਧਰ ਸ਼ੰਭੂ ਬਾਰਡਰ ਦੇ ਉੱਤੇ, ਉਧਰ ਰਤਨਪੁਰਾ ਬਾਰਡਰ ਤੇ, ਤਿੰਨਾਂ ਬਾਰਡਰਾਂ ਦੇ ਉੱਤੇ ਇਹਨਾਂ ਦੇ ਪੁਤਲੇ ਫੂਕੇ ਜਾਣੇ ਆ। ਔਰ ਪੁਤਲੇ ਫੂਕ ਕੇ ਅਸੀਂ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਤੁਸੀਂ ਬਾਜ਼ ਆਓ, ਅਗਰ ਨਹੀਂ ਤਾਂ ਫਿਰ ਦੋਸਤੋ ਜਿੰਨੀ ਸਜ਼ਾ ਮਿਲੀ ਹੈ ਇਹਨਾਂ ਲੋਕਾਂ ਨੂੰ, ਫਿਰ ਸਿੱਧ ਹੁੰਦਾ ਹੈ ਸਾਡਾ, ਅਸੀਂ ਗੈਰ ਰਾਜਨੀਤਿਕ ਸੋਚ ਲੈ ਕੇ ਚੱਲੇ ਹਾਂ। ਸਾਡਾ ਕਿਸੇ ਨੂੰ ਹਟਾਉਣਾ, ਕਿਸੇ ਨੂੰ ਉਸ ਗੱਦੀ ਤੇ ਬਿਠਾਉਣਾ ਕੋਈ ਨਿਸ਼ਾਨਾ ਨਹੀਂ। ਲੇਕਿਨ ਅੱਜ ਇੰਨੀ ਕੁ ਚਪੇੜ ਵੱਜਣ ਤੇ ਵੀ, ਸਾਡੇ ਕਿਸਾਨਾਂ ਦੇ ਕੀਤੇ ਤਸ਼ੱਦਦ ਤੋਂ ਬਾਅਦ, ਭਾਰਤ ਦੇ ਲੋਕਾਂ ਵੱਲੋਂ ਦਿੱਤੇ ਮੈਸੇਜ ਤੋਂ ਬਾਅਦ ਵੀ ਜੇਕਰ ਇਹ ਸਮਝਦੇ ਨਹੀਂ, ਅਜਿਹੇ ਗੁੰਡਿਆਂ ਨੂੰ ਇਹ ਸਨਮਾਨਿਤ ਕਰਦੇ ਨੇ ਜਿਨ੍ਹਾਂ ਦੀ ਹਕੀਕਤ ਦੇ ਵਿੱਚ ਜਗ੍ਹਾ ਜੇਲ੍ਹ 'ਚ ਬਣਦੀ ਹੈ। ਕਿਉਂ ਜੇਲ੍ਹ 'ਚ ਬਣਦੀ ਹੈ? ਸਾਡਾ ਸੰਵਿਧਾਨਕ ਰਾਈਟ ਖੋਇਆ ਹੈ, ਸਾਡਾ ਸੰਵਿਧਾਨ ਮੁਤਾਬਕ ਬਣਦਾ ਹੱਕ ਉਹਨਾਂ ਅਫਸਰਾਂ ਨੇ ਖੋਇਆ ਜਿਨ੍ਹਾਂ ਨੇ ਸਾਡਾ ਹੱਕ ਖੋਇਆ ਹੈ। ਉਹਨਾਂ ਦਾ ਹੱਕ ਬਣਦਾ ਹੈ ਕਿ ਉਹਨਾਂ ਨੂੰ ਕਾਰਵਾਈ ਕਰਕੇ ਜੇਲ੍ਹ ਦੇ ਵਿੱਚ ਬੰਦ ਕਰਨ, ਔਰ ਇੱਥੇ ਉਲਟਾ ਇਹ ਕੀਤਾ ਜਾ ਰਿਹਾ ਕਿ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ।
ਯਾਰ ਪਿੱਛੇ ਖੜ੍ਹ ਕੇ ਫੋਟੋ ਖਿੱਚ ਕੇ ਭੇਜ ਮੈਨੂੰ ਛੇਤੀ, ਵੀਡੀਓ ਮੀਡੀਆ ਨੂੰ ਦੇਣੀ ਆ।
ਸੋ ਇਸ ਗੱਲ ਦੇ ਲਈ ਆਪਾਂ ਨੂੰ ਫਿਰ ਆਉਣ ਵਾਲੇ ਸਮੇਂ 'ਚ ਇਹ ਲੜਾਈ ਨੂੰ ਹੋਰ ਤੇਜ਼ ਕਰਨਾ ਪਏਗਾ, ਘਰ ਘਰ ਤੱਕ ਇਹਨਾਂ ਦੀ ਕਰਤੂਤ ਲੈ ਕੇ ਜਾਣੀ ਪਏਗੀ ਤਾਂ ਕਿ ਹਰ ਘਰ ਦੇ ਵਿੱਚੋਂ ਲੋਕਾਂ ਨੂੰ ਇਹਨਾਂ ਦੀਆਂ ਸਮਝ ਆਵੇ, ਇਹਨਾਂ ਦੀ ਆਈਡੀਓਲੋਜੀ ਸਮਝ ਆਵੇ, ਇਹਨਾਂ ਦੀ ਸੋਚ ਸਮਝ ਆਵੇ ਕਿ ਜਿਹੜੇ ਇਹ ਲੋਕ, ਇੱਕ ਪਾਸੇ ਦੇਖੋ ਅਸੀਂ ਕਿਹੜੇ ਲੋਕ ਹਾਂ।
ਮੈਨੂੰ ਭੇਜ ਕੇ ਫਿਰ ਚੈੱਕ ਕਰਾ। ਪਿੱਛੇ ਖੜ੍ਹ ਕੇ।
ਇੱਥੇ ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਤੱਕ ਦੀ ਕਹਾਣੀ ਦੀ ਗੱਲ ਸ਼ਾਰਟ ਦੇ ਵਿੱਚ ਕਰਨ ਦੀ ਕੋਸ਼ਿਸ਼ ਕੀਤੀ ਆ। ਉਹਨਾਂ ਨੇ ਕੀ ਕਿਹਾ ਸੀ ਦੋਸਤੋ? ਚਾਰ ਵਰਨ ਬਣੇ ਹੋਏ ਸੀ, ਚਾਰ ਵਰਨ, ਖੱਤਰੀ, ਬ੍ਰਾਹਮਣ, ਸੂਦ, ਵੈਸ।
ਇਹ ਜਿਹੜੇ ਚਾਰੋਂ ਵਰਗ ਸੀ, ਮੇਰੇ ਪਾਤਸ਼ਾਹ ਨੇ ਅੰਮ੍ਰਿਤ ਛਕਾ ਕੇ ਚਾਰਾਂ ਨੂੰ ਇੱਕ ਥਾਂ ਤੇ ਇਕੱਠੇ ਕੀਤਾ ਹੈ, ਏਕਤਾ ਬਣਾਈ ਹੈ। ਅਸੀਂ ਆ ਲੋਕ ਜਿਨ੍ਹਾਂ ਨੂੰ ਇਹ ਉੱਥੇ ਬੈਠੇ ਇਹ ਕਹਿੰਦੇ ਨੇ ਅਲਗਾਓਵਾਦੀ, ਜਿਨ੍ਹਾਂ ਨੂੰ ਇਹ ਕਹਿੰਦੇ ਨੇ ਇਹ ਖਾਲਿਸਤਾਨੀ, ਜਿਨ੍ਹਾਂ ਨੂੰ ਇਹ ਕਹਿੰਦੇ ਨੇ ਇਹ ਦੇਸ਼ ਤੋੜਦੇ ਨੇ, ਉਹਨਾਂ ਦਾ ਸਿਧਾਂਤ ਇਹ ਕਹਿੰਦਾ ਕਿ ਨਾ ਕੋਈ ਖੱਤਰੀ ਹੈ, ਨਾ ਕੋਈ ਬ੍ਰਾਹਮਣ ਹੈ, ਨਾ ਕੋਈ ਸ਼ੂਦਰ ਹੈ ਤੇ ਨਾ ਕੋਈ ਵੈਸ ਹੈ, ਸਾਰੇ ਇੱਕ ਨੇ। ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ ਦਾ ਨਾਰਾ ਲਾਉਣ ਵਾਲੇ ਲੋਕਾਂ ਨੂੰ ਤੁਸੀਂ ਇਹ ਕਹਿੰਦੇ ਹੋ ਤੇ ਆਪ ਆਪ ਤੁਸੀਂ ਜਾਤੀ ਦੇ ਆਧਾਰ ਤੇ ਰਾਜਨੀਤੀ ਕਰਦੇ ਹੋ, ਆਪ ਤੁਸੀਂ ਕਮਿਊਨਿਟੀਆਂ ਦੇ ਆਧਾਰ ਤੇ ਰਾਜਨੀਤੀ ਕਰਦੇ ਹੋ, ਧਰਮ ਦੇ ਆਧਾਰ ਦੇ ਉੱਤੇ ਪੋਲਰਾਈਜੇਸ਼ਨ ਕਰਨ ਦੀ ਗੱਲ ਕਰਦੇ ਹੋ। ਬਹੁਤ ਸਾਰਾ ਜਿਹੜੀ ਪੋਲੀਟੀਕਲ ਪਾਰਟੀ ਦਾ ਇਤਿਹਾਸ ਹੀ ਦੋਸਤੋ ਇਹ ਹੋਵੇ, ਜਿਨ੍ਹਾਂ ਦਾ ਸਿੰਘਾਸਨ ਹੀ ਇਸ ਗੱਲ ਤੇ ਟਿਕਿਆ ਹੋਵੇ ਕਿ ਪੋਲਰਾਈਜੇਸ਼ਨ ਕਰਵਾ ਕੇ ਇੱਕ ਧਰਮ ਦੇ ਲੋਕਾਂ ਨੂੰ ਦੂਜੇ ਧਰਮ ਦੇ ਲੋਕਾਂ ਨਾਲ ਲੜਾ ਕੇ ਸੱਤਾ ਹਥਿਆਈ ਹੋਵੇ, ਉਹਨਾਂ ਲੋਕਾਂ ਦੀ ਹਕੀਕਤ ਸੱਚਾਈ ਘਰ ਘਰ ਤੱਕ ਪਹੁੰਚਾਉਣੀ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਉਹਦੇ ਲਈ ਫਿਰ ਤਿਆਰ ਰਹਿਣਾ ਪਏਗਾ। ਆਪ ਸਭ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਇਹ ਤੋਂ ਬਾਅਦ ਹੁਣ ਪੁਤਲਾ ਫੂਕਾਂਗੇ।
ਸਟੇਜ ਦੇ ਪਿੱਛੇ ਜਾ ਕੇ ਫੋਟੋ ਖਿੱਚ ਲਈ, ਉਹ ਉੱਥੋਂ ਜਿੱਥੇ ਤੱਕ ਇੱਥੋਂ ਖਾਲੀ ਥਾਂ ਖੜਾ ਹੁੰਦਾ।
ਸਾਰਿਆਂ ਨੇ ਬੜੀ ਸ਼ਾਂਤੀ ਦੇ ਨਾਲ ਉਸ ਪੁਤਲਾ ਫੂਕਣ ਦੇ ਵਿੱਚ ਪਾਰਟੀਸਪੇਟ ਕਰਨਾ ਹੈ।
ਇਹਨਾਂ ਨੂੰ ਡਾਊਨ ਕਰ ਦਈਏ ਸਾਰਿਆਂ ਨੂੰ,
ਨਹੀਂ ਨਹੀਂ ਨਹੀਂ,
ਲਾਸਟ ਦੇ ਉੱਤੇ
ਫੇਰ ਹੀ।
ਪਿੱਛੇ ਜਾ ਕੇ ਖਿੱਚਦੀ ਇੱਕ ਦੋ ਫੋਟੋ, ਉਹ ਮੀਡੀਆ ਮੰਗੀ ਜਾਂਦੀ ਆ, ਪਿੱਛੋਂ ਖਿੱਚ ਲਈ।
ਆਪ ਸਾਰਿਆਂ ਨੂੰ ਮੈਂ ਇੱਕ ਬੇਨਤੀ ਇਹ ਕਰੂੰਗਾ ਭਰਾਵੋ,
ਠੀਕ, ਪਿੱਛੋਂ ਇੱਕ ਨੂੰ।
ਹਾਂ ਹਾਂ ਹਾਂ, ਛੇਤੀ ਭਰਾ ਬਣਾ।
ਇਹ ਅੰਦੋਲਨ ਮੈਂ ਅੱਗੇ ਵੀ ਗੱਲ ਕੀਤੀ ਆ, ਆਪਾਂ ਮੈਚ ਖੇਡਦੇ ਖੇਡਦੇ ਬਿਲਕੁਲ ਡੀਚ ਲੈ ਗਏ ਆ, ਡੀਚ ਫਿਰਦਾ ਤੁਹਾਡੀ ਗੇਂਦ। ਹੁਣ ਮਗਰਲੇ ਪਾਸੋਂ ਲੋਕਾਂ ਨੂੰ ਸੁਨੇਹਾ ਦਿਓ ਕਿ ਗਰਾਊਂਡ ਭਰਨਾ ਤੁਹਾਡੀ ਟੀਮ ਦੀ ਜ਼ਿੰਮੇਵਾਰੀ ਬਣਦੀ ਹੈ।